ਚੜ੍ਹਾਅ ਨਾ ਹਮੇਸ਼ਾ ਆਉਂਦੇ ਰਹਿੰਦੇ ਆ। ਮੈਂ ਅਕਸਰ ਗੱਲ ਕਰਦਾ, ਨੈਟਿਵ ਚਾਰਟ ਦੇ ਅੰਦਰ ਜੇ ਲਿਖਿਆ ਹੋਇਆ ਹੈ ਕਿ ਪ੍ਰੋਫਿਟਸ ਹੈਗੇ ਹੈ, ਪੈਸਾ ਹੈ, ਕਾਰੋਬਾਰ ਹੈ, ਤਰੱਕੀ ਹੈ, ਫਿਰ ਇਹ ਸਾਰੇ ਉਤਾਰ ਚੜ੍ਹਾਅ ਟੈਂਪਰੇਰੀ ਨੇ। ਜੇ ਨਹੀਂ ਲਿਖਿਆ ਤਾਂ ਸਮਝੋ ਜਿਹੜੀ ਚੜ੍ਹਾਈ ਸੀਗੀ ਉਹ ਟੈਂਪਰੇਰੀ ਸੀਗੀ। ਸੈਕੰਡ ਚੀਜ਼, ਸਮ ਟਾਈਮ ਸਾਡਾ ਕੰਮ ਪਹਿਲਾਂ ਕਿਸੇ ਦੇ ਨਾਲ ਪਾਰਟਨਰਸ਼ਿਪ 'ਚ ਸੀਗਾ, ਉਦੋਂ ਵਧੀਆ ਸੀ, ਛੱਡਤਾ, ਫਿਰ ਡਾਊਨਫਾਲ ਆ ਗਿਆ, ਉਹ 'ਚ ਪਾਰਟਨਰ ਉੱਤਰਦਾਈ ਹੈ ਕਿ ਉਹਦੇ ਕਾਰਨ ਕਿਸਮਤ ਤੋਂ ਵਧੀਆ ਚੱਲ ਰਿਹਾ ਸੀ, ਹੁਣ ਡਾਊਨਫਾਲ ਆ ਗਿਆ। ਦੂਸਰਾ, ਨੈਟਿਵ ਚਾਰਟ ਦੇ ਅੰਦਰ ਜਦੋਂ ਗੋਚਰ ਚੱਲਦਾ ਹੈ, ਸਾੜ ਸਤੀ ਆਂਦੀ ਹੈ ਜਾਂਦੀ ਹੈ, ਉਸ ਟਾਈਮ ਦੇ ਦੌਰਾਨ ਵੀ ਅਪ ਐਂਡ ਡਾਊਨ ਆ ਜਾਂਦੇ ਆ। ਕਈ ਵਾਰੀ ਇਹ ਸਾਰੇ ਅਪ ਐਂਡ ਡਾਊਨ ਦਸ਼ਾ ਅੰਤਰ ਦਸ਼ਾ ਦੇ ਚੇਂਜ ਹੋਣ ਦੇ ਕਾਰਨ ਹੁੰਦੇ ਆ। ਬੇਸਿਕਲੀ ਗੱਲ ਕੀ ਹੈ, ਜੇ ਨੈਟਿਵ ਚਾਰਟ ਪ੍ਰੋਫਿਟੇਬਲ ਹੈ ਤਾਂ ਦਸ਼ਾ ਵੀ ਲੰਘ ਜੇਗੀ, ਗੋਚਰ ਵੀ ਲੰਘ ਜਾਏਗਾ। ਜੇ ਤੁਹਾਡੇ ਚਾਰਟ ਵਿੱਚ ਉਹ ਕੰਮ ਹੀ ਨਹੀਂ ਸੀਗਾ ਜਿਹੜਾ ਤੁਸੀਂ ਅੱਜ ਦੀ ਡੇਟ 'ਚ ਕਰ ਰਹੇ ਹੋ, ਜਾਂ ਕੋਈ ਪਾਰਟਨਰ ਚੇਂਜ ਹੋ ਗਿਆ, ਫਿਰ ਉਹ ਚੀਜ਼ਾਂ ਲੰਬੀਆਂ ਜਾਣਗੀਆਂ, ਫਿਰ ਉਹ ਚੀਜ਼ ਰੈਂਡਮਲੀ ਠੀਕ ਹੋਣ ਵਾਲੀ ਨਹੀਂ ਹੈ। ਉਸ ਐਸੀ ਕੰਡੀਸ਼ਨ 'ਚ ਇਹ ਦੇਖਣਾ ਪਏਗਾ ਕਿ ਜਿਹੜਾ ਤੁਸੀਂ ਕੰਮ ਕਰ ਰਹੇ ਸੀ ਉਹ ਤੁਹਾਨੂੰ ਸੂਟ ਕਰਦਾ ਹੈ, ਅੱਜ ਵੀ ਸੂਟ ਕਰਦਾ ਹੈ, ਦਸ਼ਾ ਅੰਤਰ ਦਸ਼ਾ ਦੇ ਅੰਦਰ ਕੋਈ ਕੰਮ ਚੇਂਜ ਹੋਣਾ ਤਾਂ ਨਹੀਂ ਲਿਖਿਆ ਹੋਇਆ, ਜਾਂ ਫਿਰ ਇਦਾਂ ਤਾਂ ਨਹੀਂ ਹੈ ਕਿ ਕਿਸੇ ਦੇ ਕਿਸਮਤ ਨਾਲ ਆਪਾਂ ਕੰਮ ਵਧੀਆ ਕਰ ਰਹੇ ਸੀ ਤੇ ਹੁਣ ਸਾਨੂੰ ਜੇ ਆਪਣੇ ਆਪ ਕੰਮ ਕਰਨਾ ਹੈ ਤਾਂ ਸਾਨੂੰ ਕੁਝ ਹੋਰ ਕਰਨਾ ਚਾਹੀਦਾ ਹੈ। ਬਜਾਏ ਕਿ ਤੁਸੀਂ ਇਹ ਸਾਰੀਆਂ ਚੀਜ਼ਾਂ ਦੇ ਅੰਦਰ ਪੈ ਕੇ ਘਾਟੇ ਦੇ ਅੰਦਰ ਹੋਰ ਘਾਟਾ ਕਰਾਓ, ਨਗ ਪਾ ਲਓ, ਉਪਾਏ ਦੇ ਚੱਕਰ 'ਚ ਪੈ ਜਾਓ, ਲੱਖਾਂ ਰੁਪਏ ਵਾਸਤੂ 'ਚ ਠੀਕ ਕਰੋ। ਸਭ ਤੋਂ ਪਹਿਲਾਂ ਇਹ ਦੇਖੋ ਕਿ ਹੁਕਮ ਕੀ ਹੈ, ਪਰਮਾਤਮਾ ਨੇ ਤੁਹਾਡੇ ਚਾਰਟ ਵਿੱਚ ਲਿਖਿਆ ਕੀ ਹੈ ਕਿ ਹੁਣ ਹੋਣਾ ਕੀ ਹੈ। ਜੇ ਲਿਖਿਆ ਹੈ ਨਾ ਸਭ ਕੁਝ ਠੀਕ ਹੋਣਾ ਹੈ, ਫਿਰ ਤੁਹਾਨੂੰ ਇਹ ਸੋਚ ਲਓ ਕਿ ਇੱਕ ਸਵਾਹ ਦੀ ਜਿਹੜੀ ਚੁੰਡੀ ਹੈ ਨਾ, ਉਹ ਵੀ ਕੰਮ ਕਰ ਜਾਏਗੀ।